ਹਾਂਜੀ ਬਾਈ, ਕੀ ਨਾਮ ਹੈ?
ਅਮਨਦੀਪ ਸਿੰਘ ਜੀ।
ਅੱਛਾ ਅਮਨਦੀਪ ਸਿੰਘ ਜੀ, ਅੱਛਾ ਤੁਹਾਨੂੰ ਕੀ ਦਿੱਕਤ ਆਈ ਆ ਜਿਹੜਾ ਅੱਜ ਤੁਸੀਂ ਸੋਸ਼ਲ ਮੀਡੀਆ ਦੇ ਸਾਹਮਣੇ ਆਏ ਹੋ?
ਬਾਈ ਦਿੱਕਤ ਤਾਂ ਇਹ ਹੈ, ਦੇਖੋ ਇਹ let's go immigration Mullapur ਦਾਖਾ।
ਹੂੰ
ਇਹ ਮੈਡਮ ਤੋਂ ਆ ਮੇਰੇ ਮਿੱਤਰ ਦੀ ਫਾਈਲ ਲਵਾਈ ਸੀ, ਇਹਦੀ ਸਿੰਘਾਪੁਰ ਦੀ ਫਾਈਲ ਲਵਾਈ ਸੀ ਤੇ ਇਹਨਾਂ ਨੇ ਛੇ ਮੰਥ ਦਾ ਵਰਕ ਵੀਜ਼ਾ ਕਿਹਾ ਸੀ।
ਹੂੰ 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 ਹੂੰ।
ਠੀਕ ਹੈ ਜੀ। ਇਹਨਾਂ ਨੇ ਗੱਲ ਕਰੀ ਸੀ ਵੀ ਭਾਈ ਵੀ ਰੋਟੀ ਪਾਣੀ ਤੇਰਾ ਆਪਦਾ, ਰਿਹਾਇਸ਼ ਸਾਡੀ ਫ੍ਰੀ ਹੋਊ, ਵੀ ਕੰਮ ਤੇ ਲਵਾਉਣ ਦੀ ਜ਼ਿੰਮੇਵਾਰੀ ਸਾਡੀ ਹੋਊ।
ਹੂੰ।
ਅਸੀਂ ਨਾਲ ਇਹਨਾਂ ਨਾਲ ਬਹਿਸ ਕਰੀ ਵੀ ਸੀ ਵੀ ਮੈਮ ਇਹਦਾ ਵੀ ਪੀਪੀ ਵੀਜ਼ਾ ਹੁੰਦਾ ਵੀ ਇਹਦਾ ਤਿੰਨ ਮੰਥ ਦਾ ਹੁੰਦਾ।
ਹੂੰ।
ਇਹ ਕਹਿੰਦਾ ਵੀ ਕੋਈ ਚੱਕਰ ਨਹੀਂ, ਛੱਡ ਦੇ ਛੱਡ ਦੋ, ਵੀ ਇਹ ਸਾਰੀ ਜ਼ਿੰਮੇਵਾਰੀ ਸਾਡੀ ਹੈ, ਵੀ ਤੁਹਾਡਾ ਛੇ ਮੰਥ ਦਾ ਵੀਜ਼ਾ ਤੇ ਅੱਗੇ ਐਕਸਟੈਂਡ ਕਰਾ ਕੇ ਦੇਵਾਂਗੇ।
ਹੂੰ। ਅੱਛਾ, ਜਿਹੜਾ ਮੈਂ ਤੁਹਾਡੇ ਕੋਲੇ ਵੀਜ਼ੇ ਦੀ ਕਾਪੀ ਹੈਗੀ ਆ ਉਹ?
ਹਾਂ, ਦੋਨੇ ਹੀ ਨੇ, ਦੋਨੇ ਤਿੰਨ ਕਾਪੀਆਂ ਨੇ।
ਠੀਕ ਹੈ।
ਗੱਲ ਤਾਂ ਇਹ ਦੇਖੋ ਜੀ, ਹੁਣ ਪਹਿਲਾਂ ਤਾਂ ਪੇਜ ਪੇਪਰ ਦਿੱਤੇ ਹੋਰ, ਜਿਹਦੇ ਤੇ ਨਾਰਥ ਬ੍ਰਿਜ ਲੋਕੇਸ਼ਨ ਆਉਂਦੀ ਸੀ।
ਹੂੰ ਹੂੰ ਹੂੰ।
ਓਕੇ, ਤੇ ਦੂਜੇ ਨੰਬਰ ਤੇ ਫਿਰ ਇਹਨਾਂ ਨੇ ਐਨ ਜਮਾ ਮੌਕੇ ਤੇ ਜਦੋਂ ਮੁੰਡੇ ਨੇ ਜਾਣਾ ਸੀ, ਉਸ ਉਸ ਦਿਨ ਮੀਂਹ ਪੈਂਦਾ ਸੀ, ਇਹ ਵਿਚਾਰਾ ਮੀਂਹ ਦੇ ਵਿੱਚ ਜਾ ਕੇ ਪੇਪਰ ਪੀਡੀਐਫ ਦੁਬਾਰੇ ਫਿਰ ਹੋਰ ਕਢਾ ਕੇ ਲੈ ਕੇ ਆਇਆ।
ਹੂੰ ਹੂੰ। ਹੂੰ
ਚਲੋ ਠੀਕ ਹੈ, ਜਿੱਦਾਂ ਵੀ ਔਖਾ ਸੌਖਾ ਹੋ ਕੇ ਚਲਿਆ ਗਿਆ।
ਹਾਂਜੀ।
ਠੀਕ ਹੈ ਜੀ। ਇਹਨੇ ਸਾਢੇ ਤਿੰਨ ਲੱਖ ਰੁਪਏ ਦੀ ਗੱਲ ਕਰੀ, ਬਹੁਤ ਔਖੇ ਪੈਸੇ ਅਰੇਂਜਮੈਂਟ ਕਰਕੇ ਦਿੱਤੇ ਇਹਨਾਂ ਨੇ।
ਹੂੰ
ਤੇ ਇਹਨਾਂ ਨੂੰ ਅਸੀਂ ਪੇਮੈਂਟ ਪਾਉਣੀ ਸੀ ਕੈਸ਼, ਆਨਲਾਈਨ ਪੇਮੈਂਟ ਪਾਉਣੀ ਸੀ ਇਹਨਾਂ ਨੂੰ।
ਹੂੰ ਹੂੰ
ਤੇ ਇਹਨਾਂ ਨੇ ਇੰਨੀ ਮੰਨ ਗੱਲ ਵੀ ਅੱਗ ਮਚਾਈ ਵੀ ਸਾਨੂੰ ਤਾਂ ਪੈਸੇ ਚਾਹੀਦੇ ਸਰ, ਸਾਡੇ ਦੁਕਾਨ ਤੋਂ ਪ੍ਰੈਸ਼ਰ ਆਇਆ ਫਲਾਨਾ ਢਿਮਕਾ, ਕਿਵੇਂ ਨਾ ਕਿਵੇਂ ਕਰਕੇ ਬੰਦੇ ਨੂੰ ਇਮੋਸ਼ਨਲ ਕਰਕੇ ਨਾ ਵੀ ਇਹਨਾਂ ਦੇ ਪੈਸੇ ਚਲੋ ਲੈ ਲਏ।
ਹੂੰ।
ਠੀਕ ਆ।
ਹੂੰ।
ਤੇ ਹੁਣ ਅੱਗੇ ਵੀ ਮੁੰਡਾ ਜਦੋਂ ਗਿਆ ਅੱਗੇ, ਉੱਥੇ ਜਾ ਕੇ ਇਹਨੂੰ ਕੋਈ ਕੰਮ ਦਾ ਨਹੀਂ, ਨਾ ਕੋਈ ਕਾਰ ਦਾ, ਠੀਕ ਆ ਨਾ। ਉੱਥੇ ਜਿਹੜੇ ਬੰਦੇ ਕੋਲ ਇਹ ਗਿਆ, ਮੰਨ ਕੇ ਚੱਲ ਵੀ ਜਿਹੜੇ ਬੰਦੇ ਨੇ ਇਹਨੂੰ ਗਾਂਹ ਸਾਂਭਣਾ ਕਰਨਾ ਸੀ, ਉਹ ਬੰਦਾ ਕਹੀ ਜਾਂਦਾ ਭਰਾਵਾ ਤੂੰ ਕਿਹੜੇ ਪੇਪਰਾਂ ਤੇ ਆ ਗਿਆ, ਤੇਰੇ ਪੇਪਰ ਤਾਂ ਸਾਡੇ ਕੋਲੇ ਆ, ਸਾਡੇ ਕੋਲ ਤਾਂ ਤੇਰੀ ਪੇਮੈਂਟ ਹੀ ਨਹੀਂ ਆਈ।
ਹੂੰ ਹੂੰ। ਅੱਛਾ, ਜਿਨ੍ਹਾਂ ਨੇ ਇਹਨਾਂ ਨੇ ਉਹਨਾਂ ਨੂੰ ਮਿਲਾਇਆ।
ਹਾਂ, ਵੀ ਤੂੰ ਕਿਹੜੇ ਪੇਪਰਾਂ ਤੇ ਆ ਗਿਆ, ਵੀ ਤੇਰੀ ਪੇਮੈਂਟ ਤਾਂ ਹਾਲੇ ਆਈ ਨਹੀਂ ਹਲੇ।
ਹੂੰ ਹੂੰ। ਹੂੰ
ਠੀਕ ਹੈ ਨਾ, ਵੀਜ਼ਾ ਤੇਰਾ ਸਾਡੇ ਕੋਲੇ ਪਿਆ, ਤੂੰ ਕਿਹੜੇ ਬੇਸ ਤੇ ਆ ਗਿਆ?
ਹੂੰ
ਠੀਕ ਹੈ ਨਾ। ਤੇ ਇਹ ਚੱਕਰ ਪਿਆ ਵੀ ਹੁਣ ਗੱਲਬਾਤ ਇਹੀ ਆ ਵੀ ਇਹ ਇੱਦਾਂ ਇੰਨਾ ਗਲਤ ਸਿਸਟਮ, ਇਹ ਗਰੀਬ ਬੰਦੇ ਨਾਲ ਇੰਨਾ ਧੱਕਾ ਕਿਉਂ ਕੀਤਾ? ਵੀ ਇਹ ਤਾਂ ਪਤਾ ਵੀ ਇਹਨੂੰ ਦੱਸਿਆ ਪਹਿਲਾਂ ਵੀ ਭਰਾਵਾ ਵੀ ਦਿਹਾੜੀ ਜੋਤੇ ਵਾਲਾ ਬੰਦਾ ਇਹ, ਵੀ ਮਸਾਂ ਇਹਨੇ ਪੈਸੇ ਇਕੱਠੇ ਕਰਕੇ ਉਹ ਕੀਤੀ ਆ।
ਹੂੰ। ਹੂੰ। ਹੂੰ।
ਠੀਕ ਹੈ ਨਾ। ਆਹ ਬੈਠਾ ਮੁੰਡਾ ਮ- ਇਹਦਾ।
ਹਾਂ ਬਾਈ, ਕੀ ਨਾਮ ਹੈ ਤੇਰਾ?
ਮਨਪ੍ਰੀਤ ਸਿੰਘ ਜੀ। ਮੈਂ ਜੀ ਪਹਿਲੀ ਗੱਲ ਤਾਂ ਮੇਨ ਜੀ, ਰਾਤ ਨੂੰ ਏਅਰਪੋਰਟ ਤੇ ਨਾ ਤਾਂ ਜੀ ਮੈਨੂੰ ਕੋਈ ਲੈਣ ਆਇਆ ਜੀ ਸਿੰਘਾਪੁਰ ਤੋਂ ਜੀ, ਤੇ ਆਪਣੇ ਪੰਜਾਬੀ ਮੁੰਡੇ ਮਿਲੇ, ਚੱਲ ਉਹਨਾਂ ਨੇ ਆ ਮੈਨੂੰ ਨੈਟ ਨੁੱਟ ਦਾ ਹੌਟਸਪੌਟ ਕਰਿਆ ਮਾੜਾ ਮੋਟਾ, ਮੈਂ ਜੀ ਕੁਛ ਨਾ ਕੁਛ ਗਾਹਾਂ ਇਹ ਏਜੰਟ ਨੂੰ ਫੋਨ ਕਰਿਆ, ਤੇ ਇਹ ਜਿਹੜੇ ਏਜੰਟ ਨੇ ਮੇਰੀ ਫਾਈਲ ਲਾਈ ਸੀ, ਇਹ ਤਾਂ ਜੀ ਫੋਨ ਨਹੀਂ ਚੱਕਿਆ ਇਹਨੇ ਜੀ।
ਹੂੰ। ਹੂੰ ਹੂੰ ਹੂੰ। ਹੂੰ ਹੂੰ।
ਹਾਂ, ਜਿਹਨੇ ਪੈਸੇ ਲਏ ਜੀ। ਇੱਕ ਇਹਨਾਂ ਦਾ ਹੋਰ ਆ ਜੀ ਮੇਨ ਪਟਿਆਲਾ,
ਠੀਕ ਹੈ।
ਉਹਦਾ
ਨਾਮ ਪਤਾ ਨਹੀਂ ਜੀ ਕੀ ਹੈ ਜੀ, ਮੈਨੂੰ ਤਾਂ ਕਹਿੰਦਾ ਜੀ ਮੇਰਾ।
ਵੀਜ਼ਾ ਹੱਬ, ਵੀਜ਼ਾ ਹੱਬ ਤੇ ਉਹਦਾ ਆਫਿਸ ਆ ਲੁਧਿਆਣੇ, ਉੱਥੇ ਪਟਿਆਲੇ।
ਹੂੰ ਹੂੰ ਹੂੰ। ਪਹਿਲੀ ਗੱਲ ਵੱਡੇ ਵੀਰੇ, ਜਦੋਂ ਤੁਸੀਂ ਕੋਈ ਕੰਮ ਕਰਦੇ ਹੋ ਉਹਦੀ ਪੂਰੀ ਸਾਨੂੰ ਜਾਣਕਾਰੀ ਹੋ- ਜ਼ਰੂਰੀ ਹੈ ਨਾ। ਕਿਸੇ ਨੂੰ ਮਿਲ ਰਹੇ ਹੋ, ਚਾਹੇ ਪਟਿਆਲੇ ਵਾਲਾ ਚਾਹੇ ਦਾਖਾਂ ਵਾਲਾ, ਹੈ ਨਾ।
ਨਹੀਂ, ਪਟਿਆਲੇ ਵਾਲਾ ਨਾਲ ਸਾਡਾ ਤਾਂ ਕੋਈ ਲਿੰਕ ਨਹੀਂ ਹੈ, ਅਸੀਂ ਤਾਂ ਮੈਡਮ ਨੂੰ ਜਾਣਦੇ ਹਾਂ।
ਠੀਕ ਹੈ, ਠੀਕ ਹੈ, ਠੀਕ ਹੈ।
ਇਹ ਮੈਡਮ ਨੇ ਪੇਮੈਂਟ ਦਿੱਤੀ ਹੈ ਮੁੰਡੇ ਨੇ ਇਹਨੇ। ਠੀਕ ਹੈ ਨਾ ਜੀ।
ਹੂੰ।
ਉਹਦਾ ਹੁਣ ਇਹਦਾ ਫਰਜ਼ ਬਣਦਾ ਸੀ ਨਾ ਮੈਂ ਬੰਦੇ ਨੂੰ ਸਹੀ ਤਰੀਕੇ ਨਾਲ, ਸਹੀ ਢੰਗ ਤਰੀਕੇ ਨਾਲ ਭੇਜਾਂ ਬੰਦੇ ਨੂੰ ਨਾ।
ਹੂੰ ਹੂੰ। ਤੇ ਇਹਨਾਂ ਦਾ ਦਫ਼ਤਰ ਕਿੱਥੇ ਬਣਿਆ ਹੋਇਆ ਜੀ?
ਇਹਨਾਂ ਦਾ ਤੇ ਜੀ ਇਹ ਮੁੱਲਾਪੁਰ ਇੱਥੇ ਲੁਧਿਆਣਾ ਤੋਂ ਫਿਰੋਜ਼ਪੁਰ ਇੱਧਰ ਬਣਿਆ ਹੋਇਆ, ਮੋਗਾ ਰੋਡ ਤੇ ਬਣਿਆ ਹੋਇਆ ਹੈਗਾ, ਜਿੱਥੋਂ ਪੁਲ ਦੀ ਸਟਾਰਟਿੰਗ ਹੁੰਦੀ ਹੈ, ਬ੍ਰਿਜ ਸਟਾਰਟ ਹੁੰਦਾ ਹੈਗਾ।
ਹੂੰ ਹੂੰ ਅੱਛਾ, ਤੁਸੀਂ ਇਹਨਾਂ ਕੋਲ ਦਫ਼ਤਰ ਦੁਬਾਰੇ ਆਏ ਹੋ ਕਿਤੇ ਅ, ਮਤਲਬ ਵਾਪਸ ਆਉਣ ਤੋਂ ਬਾਅਦ?
ਵਾਪਸ ਆਉਣ ਤੋਂ ਬਾਅਦ ਜੀ ਅਸੀਂ ਇਹਨਾਂ ਨੂੰ ਆਏ ਆ, ਇਹ ਤਾਂ ਕਹਿੰਦੇ ਵੀ ਤੁਸੀਂ ਜਿਹੜਾ ਕੋਈ ਕਰਨਾ ਕਰ ਲਓ, ਵੀ ਭਾਈ ਅਸੀਂ ਉਹਨੂੰ ਬਾਹਰ ਭੇਜਣਾ ਸੀ ਮੁੰਡੇ ਨੂੰ ਤੇ ਭੇਜਤਾ।
ਹੂੰ
ਸਾਡਾ ਤਾਂ ਕੰਮ ਹੈ ਕਹਿੰਦੀ ਸਾਡਾ ਕਿਤੇ ਧੱਕਣਾ ਹੀ ਹੈ।
ਤੇ ਇਹ ਨਾ ਫੋਨ ਤੇ ਹੀ ਗੱਲ ਹੋਈ ਸੀ ਵੀ ਭਾਈ ਬੰਦਾ ਸਾਡਾ ਵਾਪਸ ਆ ਰਿਹਾ ਹੈਗਾ, ਠੀਕ ਹੈ ਨਾ, ਵੀ ਟਿਕਟ ਕਰਾ ਕੇ ਚੱਲ ਬੰਦਾ ਵਾਪਸ ਮੰਗਾ ਲਿਆ।
ਅੱਛਾ। ਹੂੰ ਹੂੰ
ਵੀ ਜਦੋਂ ਔਖਾ ਜੀ ਬੰਦਾ ਹੁਣ ਉੱਥੇ ਬੰਦੇ ਪਾਸਪੋਰਟ ਖੋਹਦੇ, ਉੱਥੇ ਲੜ ਲੜੀ ਵਾਲਾ ਕੰਮ ਸੀ, ਧੱਕਾ ਮੁੱਕੀ ਵਾਲਾ ਇਹਦਾ।
ਹੂੰ ਹੂੰ
ਤੇ ਚਲੋ ਬੰਦਾ ਵਾਪਸ ਆ ਗਿਆ, ਇਹਨਾਂ ਨੂੰ ਫੋਨ ਕਾਲ ਕਰੇ ਵੀ ਇਹਨਾਂ ਨੇ ਵੀ ਭਾਈ ਮੈਂ ਵਾਪਸ ਆਉਣਾ ਗਾ, ਵੀ ਤੁਸੀਂ ਮੇਰੇ ਨਾਲ ਗੱਲ ਗਲਤ ਕਰੀ ਆ ਹਨਾ, ਵੀ ਮੈਂ ਚੰਗੀਆਂ ਗੱਲਾਂ ਨਹੀਂ, ਮੈਂ ਗਰੀਬ ਬੰਦਾ ਸੀ ਹਨਾ।
ਹੂੰ ਹੂੰ ਹੂੰ
ਤੇ ਇਹ ਕਹਿੰਦੇ ਵੀ ਭਾਈ ਅਸੀਂ ਤਾਂ ਉਹਨੂੰ ਭੇਜਣਾ ਜੀ ਭੇਜਤਾ, ਵੀ ਇਹਦੇ ਸਾਡੀ ਕੀ ਜ਼ਿੰਮੇਵਾਰੀ ਆ, ਵੀ ਉਹਨੂੰ ਕਿਹੜਾ ਭੇਜਣਾ ਹੀ ਭੇਜਤਾ, ਹੁਣ ਅੱਗੇ ਤੁਹਾਨੂੰ ਕੰਮ ਤੇ ਵੀ ਲਵਾਉਂਦੇ, ਹੌਲੀ ਹੌਲੀ ਟਿਕਟ ਕਰਵਾ ਕੇ ਸਾਰਾ ਕੁਝ ਕਰਾਉਂਦੇ।
ਹੂੰ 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 ਹੂੰ
ਇਹ ਆਪਸ਼ਨ ਸੀ ਇਹਨਾਂ ਦਾ ਜਵਾਬ ਦਾ ਜੀ।
ਮੈਂ ਜਦ ਜੀ ਉੱਥੇ ਜੀ ਰੂਮ 'ਚ ਪਹੁੰਚਿਆ ਜੀ, ਟੈਕਸੀ ਕਰਾ ਕੇ ਗਿਆ।
ਹੂੰ
ਰੂਮ 'ਚ ਜਦੋਂ ਗਿਆ, ਮੈਨੂੰ ਮੁੰਡਾ ਉੱਥੇ ਬੈਠਾ ਕੋਈ ਚੱਲ ਕਹਿੰਦਾ ਵੀ ਆਹ ਨੰਬਰ ਚਲਿਆ ਜਾ। ਕਿਹੜਾ ਇਹਨਾਂ ਮੇਨ ਮੇਨ ਮੁੱਦਾ ਜੀ, ਕਿਹੜਾ ਵੀਜ਼ਾ ਜਿਹਨੇ ਕਢਾਏ ਉੱਥੇ ਰੂਮ 'ਚ, ਉਹ ਦਿੰਦਾ ਆਪਣੇ ਪਟਿਆਲੇ ਨੂੰ ਵੀਜ਼ੇ ਕਢਾ ਕੇ, ਉੱਥੋਂ ਲੈਂਦੀ ਹੈ ਮੈਡਮ ਆਪਣੀ ਇਹ।
ਹੂੰ ਹੂੰ ਠੀਕ ਹੈ।
ਮੈਂ ਜਦੋਂ ਰੂਮ 'ਚ ਪਹੁੰਚਿਆ ਜੀ, ਮੇਰੇ ਉਹਨੇ ਪੇਪਰ ਫੜੇ, ਪੂਰਾ ਰੌਲਾ ਜੀ ਇਹਨਾਂ ਦਾ।
ਹੂੰ
ਨਾ ਮੈਨੂੰ ਕਿਸੇ ਨੇ ਐ ਕਿ ਵੀਰੇ ਬਹਿ ਜਾ ਜਾਂ ਖੜ ਜਾ, ਪੂਰਾ ਰੌਲਾ ਇਹਨਾਂ ਦਾ।
ਹੂੰ
ਮੈਡਮ ਇਹਦੇ ਨਾਲ ਆਪਣੇ ਪਟਿਆਲੇ ਨਾਲ, ਤੇ ਮੈਨੂੰ ਕਹਿੰਦੇ ਮੈਡਮ, ਮੈਨੂੰ ਕਹਿੰਦਾ ਮੈਡਮ ਦਾ ਨੰਬਰ ਦੇ।
ਹੂੰ ਹੂੰ
ਮੈਂ ਮੈਡਮ ਦਾ ਨੰਬਰ ਦਿੱਤਾ ਤੇ ਮੈਡਮ ਦਾ ਨੰਬਰ ਦਿੱਤਾ ਨੇ, ਪੂਰੀ ਵਧੋ ਵਧੀ।
ਹੂੰ
ਉਹ ਕਹਿੰਦੀ ਪੇਪਰ ਮੇਰੇ ਕੋਲ ਪਿਆ, ਵੀ ਮੇਰੀ ਪੇਮੈਂਟ ਪਾਓ ਤੇ ਜਾਂ ਕੰਮ ਫੇਰ ਦਵਾਊਂ ਜਾਂ ਕੁਛ ਵੀ ਕਰੂੰ।
ਹੂੰ ਹੂੰ
ਕਹਿੰਦੀ ਵੀ ਉਹਨਾਂ ਟਾਈਮ ਕੰਮ ਨਹੀਂ ਮੁੰਡੇ ਨੂੰ ਚਾੜਨਾ।
ਇਹਦੇ ਹੱਥ ਵੀਰੇ ਕੋਈ ਕਮਾਂਡ ਨਹੀਂ ਇਹ ਮੈਡਮ ਦੇ। ਮੈਂ ਵੀ ਇਹਨੂੰ ਕਿਹਾ, ਮੈਂ ਮੈਡਮ ਜੀ ਗਰੀਬ ਬੰਦਾ ਤੁਸੀਂ ਭੇਜਿਆ ਹੈਗਾ, ਵੀ ਆਪਦੀ ਮਾੜੀ ਜ਼ਿੰਮੇਵਾਰੀ ਲਵੋ ਹਨਾ, ਵੀ ਉਹਨੇ ਬਹੁਤ ਔਖੇ ਵਿਚਾਰੇ ਨੇ ਪੈਸੇ ਇਕੱਠੇ ਕਰਕੇ ਉਹ ਕਰੇ ਆ ਜੀ।
ਹੂੰ ਹੂੰ ਹੂੰ
ਵੀ ਇਹ ਇਹਦੇ ਹੱਥ 'ਚ ਕੋਈ ਕਮਾਂਡ ਨਹੀਂ, ਬਸ ਲਾਰੇ ਲੱਪਾ ਕਦੇ ਆਹ ਜੀ ਉਹ, ਬਸ ਇਹ ਵੀ ਮਿੱਠਾ ਡੋਲੀ ਜਾਣਾ ਜੀ, ਮਿੱਠੀਆਂ ਗੱਲਾਂ ਮਾਰ ਮਾਰ ਐਂ ਕਰ ਦੂੰ, ਫਲਾਨਾ ਕਰ ਦੂੰ, ਢਿਮਕਾ ਕਰ ਦੂੰ, ਕੁਛ ਨਹੀਂ ਇਹਦੇ ਪੱਲੇ ਕੱਖ ਨਹੀਂ।
ਹੂੰ
ਐ ਜੀ ਗੱਲ ਜੀ, ਹੁਣ ਮੈਂ ਤਾਂ ਜੀ ਉੱਥੋਂ ਆ ਗਿਆ ਔਖਾ ਸੌਖਾ, ਬਹੁਤ ਔਖਾ ਜੀ ਆਇਆ ਮੈਂ।
ਹਾਂਜੀ। ਹੂੰ ਹੂੰ
ਮੁੰਡੇ ਤੋਂ ਟਿਕਟ ਕਰਾਈ, ਨਾ ਤਾਂ ਜੀ ਉੱਥੇ ਕੋਈ ਰੋਟੀ ਸਹੂਲਤ।
ਹੂੰ ਹੂੰ
ਮੈਨੂੰ ਕਹਿੰਦੇ ਜੀ ਰੂਮ ਦਾ ਰੈਂਟ ਸਾਡਾ ਤੇ ਰੋਟੀ ਪਾਣੀ ਤੇਰਾ।
ਹੂੰ ਹੂੰ
ਚਲੋ ਜੀ ਉੱਥੇ ਜਦੋਂ ਦੇਖਿਆ ਨਾ ਤਾਂ ਕੋਈ ਉੱਥੇ ਰੋਟੀ ਦਾ ਪ੍ਰਬੰਧ, ਵੀ ਮੈਂ ਰੋਟੀ ਲਾਵਾਂ ਕਾਹਤੇ, ਕੋਈ ਸਿਲੰਡਰ ਗੈਸ ਹੋਵੇ ਫੇਰ ਹੀ ਜੀ।
ਹੂੰ ਹੂੰ
ਹਾਲਾਤ ਜੀ ਦੇਖੋ ਜੀ, ਐਵੇਂ ਕਾਹਨੂੰ ਜੀ, ਅਸੀਂ ਚੱਕ ਕੇ ਪੈਸੇ ਸਾਰੇ ਚੱਕ ਕੇ ਪੈਸੇ ਲਾਏ ਜੀ।
ਹੂੰ
ਹੁਣ ਘਰੇ ਕਲੇਸ਼ ਪੈਂਦਾ, ਕਹਿੰਦੇ ਵੀ ਤੂੰ ਤਾਂ ਆ ਗਿਆ ਪੈਸੇ ਨਾਲ ਕਿਤੇ ਕਿਵੇਂ ਲਾਵੇਂਗਾ। ਪਰਿਵਾਰ 'ਚ ਜੀ ਹੁਣ ਲੜਾਈ ਝਗੜਾ ਜੀ, ਜਿਹਦੇ ਪੈਸੇ ਦੇਣੇ ਆ ਉਹ ਘਰੇ ਆਉਂਦੇ ਵੀ ਅਗਲਾ ਕਹਿੰਦਾ ਮੁੰਡਾ ਤਾਂ ਮੁੜਿਆ, ਹੁਣ ਪੈਸੇ ਕੌਣ ਦਊ ਜੀ।
ਹੂੰ ਹੂੰ
ਲੜਾਈ ਝਗੜਾ ਜੀ, ਹੁਣ ਕੱਲ੍ਹ ਨੂੰ ਮੰਨ ਲਓ ਕੋਈ ਗੱਲਬਾਤ ਹੁੰਦੀ ਆ, ਇਹ ਹੁਣ ਦਫ਼ਤਰ ਵਾਲੇ ਜ਼ਿੰਮੇਦਾਰ ਨੇ ਜੀ, ਸਿਮਰਨਜੀਤ ਕੌਰ ਮੈਡਮ। ਹੁਣ ਘਰੇ ਤਾਂ ਜੀ ਲੜਾਈ ਤਾਂ ਪੂਰੀ ਹੈ ਜੀ, ਹੁਣ ਕਰੀਏ ਵੀ ਕੀ, ਹੁਣ ਅਗਲਾ ਜਿਹਦੇ ਪੈਸੇ ਨੂੰ ਤਾਂ ਹੁੰਦਾ ਵੀ ਅਗਲਾ ਦਾ ਮੁੰਡਾ ਤਾਂ ਆ ਗਿਆ।
ਹੂੰ ਹਾਂਜੀ ਵੀਰੇ।
ਹਾਂਜੀ ਹਾਂਜੀ, ਕੱਲ੍ਹ ਨੂੰ ਜੀ ਕੋਈ ਹੁਣ ਘਰੇ ਸਾਡੇ ਕੋਈ ਗੱਲਬਾਤ ਹੁੰਦੀ ਆ, ਕੋਈ ਵੀ ਮੰਨ ਲਾ ਜਾਂ ਮੈਂ ਮਰਦਾ ਜਾਂ ਘਰ ਦੇ ਕੁਛ ਦਾ ਕੁਛ ਕਰਨਗੇ ਮਰ ਗਏ, ਤੇ ਇਹਨਾਂ ਜ਼ਿੰਮੇਵਾਰ ਤਾਂ ਇਹੀ ਹੈ ਜੀ ਦਫ਼ਤਰ ਵਾਲੇ।
ਹੂੰ ਹੂੰ
ਸਾਢੇ ਤਿੰਨ ਲੱਖ ਰੁਪਈਏ ਦਿੱਤਾ ਜੀ, ਮੈਂ ਤਾਂ ਇਕੱਠਾ ਕਰ ਕਰਕੇ ਦਿੱਤਾ ਜੀ। ਇਹਨਾਂ ਦਾ ਜੀ ਲੈਸ ਲੈਸ ਕਿਹੜਾ ਜੀ ਦਫ਼ਤਰ ਹੈ?
Let's go immigration Mullapur Dakha.
ਇਹ ਦਫ਼ਤਰ ਹੈ ਇਹਨਾਂ ਦਾ ਜੀ।
ਠੀਕ ਹੈ।
ਸਿੰਘਾਪੁਰ ਤਿੰਨ ਦਿਨ ਰਹਿਣ ਤੋਂ ਵਾਪਸ ਮੁੜ ਕੇ ਆਏ ਮਨਪ੍ਰੀਤ ਮਹਿਲ ਕਲਾਂ ਖੁਰਦ ਨੇ ਅਤੇ ਉਸਦੇ ਸਾਥੀ ਨੇ ਆ ਕੇ ਇਲਜ਼ਾਮ ਲਾਏ ਨੇ ਕਿ ਉਹਨਾਂ ਦੇ ਨਾਲ ਅ, ਏਜੰਟ ਬੰਨੀਓ ਠੱਗੀ ਹੋਈ ਹੈਗੀ। ਜਦ ਉਹਨਾਂ ਨੇ ਆਪਣੇ ਵੀਡੀਓ ਵਿੱਚ ਵਿਊ ਦਿੱਤੇ ਤੇ ਅਸੀਂ ਉਹਨਾਂ ਦਾ ਪੱਖ ਜਾਣਨ ਲਈ ਮੁੱਲਾਂਪੁਰ ਦਫ਼ਤਰ ਗਏ ਤਾਂ ਉਸ ਮੈਡਮ ਸਿਮਰਜੀਤ ਕੌਰ ਨੇ ਸਾਫ਼ ਲਫ਼ਜ਼ਾਂ ਵਿੱਚ ਕਿਹਾ ਕਿ ਸਾਡੇ ਕੋਲੇ ਸਾਰੇ ਡਾਕੂਮੈਂਟ ਸਾਡੇ ਪੂਰੇ ਨੇ, ਸਾਡੇ ਕੋਲੇ ਕਿਸੇ ਤਰ੍ਹਾਂ ਦੀ ਕੋਈ ਘਾਟ ਨਹੀਂ, ਸਾਡੇ ਕੋਲੇ ਲਾਇਸੈਂਸ ਹੈ, ਬਕਾਇਦਾ ਲਾਇਸੈਂਸ ਆ। ਲਾਇਸੈਂਸ ਦਾ ਨੰਬਰ ਉਹਨਾਂ ਨੇ ਦੱਸਿਆ ਕਿ ਸੋਲਾਂ ਇਕਹੱਤਰ ਨੰਬਰ ਹੈ, ਤੁਸੀਂ ਕਿਤੇ ਵੀ ਜਗ੍ਹਾ ਤੋਂ ਜਾ ਇਹਨੂੰ ਜਾ ਕੇ ਚੈੱਕ ਕਰਾ ਸਕਦੇ ਹੋ। ਔਰ ਉਹਨਾਂ ਨੇ ਇਹ ਵੀ ਦੱਸਿਆ ਕਿ ਜਿਹੜਾ ਸਾ- ਅਸੀਂ ਉਹਨਾਂ ਨੂੰ ਵੀਜ਼ਾ ਦਿੱਤਾ ਗਿਆ, ਉਸ ਵੀਜ਼ੇ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਘਾਟ ਵਾਧ ਜਾਂ ਕਿਸੇ ਤਰ੍ਹਾਂ ਕੋਈ ਠੱਗੀ ਨਹੀਂ ਹੋਈ। ਉਸ ਵੀਜ਼ੇ ਨੂੰ ਕੋਈ ਵੀ ਉਹਨੂੰ ਚੈੱਕ ਕਰਾ ਸਕਦਾ ਗਾ। ਕਿਸੇ ਵੀ ਤਰ੍ਹਾਂ ਦੇ ਵਿੱਚ ਸਾਡੇ ਡਾਕੂਮੈਂਟ ਦੇ ਵਿੱਚ ਸਾਡੇ 'ਚ ਕੋਈ ਕਮੀ ਨਹੀਂ ਹੈਗੀ। ਤਾਂ ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਇਸ ਵੀਜ਼ੇ ਜਿਹੜੀ ਮਿਆਦ ਆ ਅਜੇ ਤਿੰਨ ਮਹੀਨੇ ਬਾਕੀ ਪਈ ਹੈਗੀ, ਜੇਕਰ ਮੁੰਡਾ ਚਾਹੇ ਤਾਂ ਦੁਬਾਰਾ ਫਿਰ ਸਿੰਘਾਪੁਰ ਜਾ ਕੇ ਆਪਣਾ ਕੰਮਕਾਰ ਕਰ ਸਕਦਾ ਗਾ। ਅਤੇ ਅਤੇ ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਅਸੀਂ ਦੁਬਾਰਾ ਮੁੰਡੇ ਨੂੰ ਸਿੰਘਾਪੁਰ ਕੰਮਕਾਰ ਦਿਵਾਉਣ ਦੇ ਵਿੱਚ ਵੀ ਪੂਰੀ ਜ਼ਿੰਮੇਵਾਰੀ ਨਿਭਾਵਾਂਗੇ। ਤਾਂ ਅਸੀਂ ਉਹਨਾਂ ਤੋਂ ਇਹ ਵੀ ਪੁੱਛਿਆ ਤੁਹਾਡੇ ਲਾਇਸੈਂਸ ਨੰਬਰ, ਤਾਂ ਉਹਨਾਂ ਨੇ ਤੁਹਾਡੇ 'ਤੇ ਜਿਹੜੇ ਇਲਜ਼ਾਮ ਲਾਏ ਨੇ ਉਹਨਾਂ ਇਲਜ਼ਾਮਾਂ ਨੂੰ ਉਹਨਾਂ ਨੇ ਬੇਬੁਨਿਆਦ ਠੁ- ਠੁਕਰਾਉਂਦੇ ਹੋਏ ਇਹ ਕਿਹਾ ਹੈ, ਸਰ ਜਿੰਨੇ ਵੀ ਸਾਡੇ 'ਤੇ ਇਲਜ਼ਾਮ ਲੱਗੇ ਨੇ ਉਹ ਬੇਬੁਨਿਆਦ ਨੇਗੇ। ਅਸੀਂ ਅੱਜ ਵੀ ਜੇਕਰ ਮੁੰਡਾ ਸਿੰਘਾਪੁਰ ਵਾਪਸ ਜਾਣ ਲਈ ਤਿਆਰ ਹੈ ਤਾਂ ਅਸੀਂ ਉਹਨੂੰ ਆਪਣੇ ਕੋਲ ਟਿਕਟ ਕਰਾ ਕੇ ਉਹਨੂੰ ਦੁਬਾਰਾ ਸਿੰਘਾਪੁਰ ਭੇਜਣ ਲਈ ਤਿਆਰ ਹਾਂ। ਜੇਕਰ ਉੱਥੇ ਜਾ ਕੇ ਮੁੰਡਾ ਕੰਮ ਕਰਨ ਲਈ ਤਿਆਰ ਹੈ ਤਾਂ ਅਸੀਂ ਦੁਬਾਰੇ ਫਿਰ ਅ, ਉਹਨੂੰ ਸਿੰਘਾਪੁਰ ਭੇਜਣ ਲਈ ਤਿਆਰ ਆਂਗੇ। ਤਾਂ ਉਹਨਾਂ ਨੇ ਇਹ ਵੀ ਗੱਲ ਕਹੀ ਕਿ ਸਾਡੇ ਵੀਜ਼ੇ ਨੂੰ ਕੋਈ ਵੀ ਕਿਤੋਂ ਵੀ ਚੈੱਕ ਕਰਾ ਸਕਦਾ, ਸਾਡੇ ਡਾਕੂਮੈਂਟ ਵਿੱਚ ਕਿਸੇ ਤਰ੍ਹਾਂ ਦੀ ਕੋਈ ਘਾਟ ਵਾਧ ਨਹੀਂ, ਅਸੀਂ ਕਿਸੇ ਵੀ ਤਰ੍ਹਾਂ ਦੀ ਕੋਈ ਉਹਨਾਂ ਦੇ ਨਾਲ ਠੱਗੀ ਨਹੀਂ ਮਾਰੀ।